ਅਸੀਂ ਸ਼ਿਵਾਲਿਕ ਕਾਲਜ ਆਫ ਫਾਰਮੇਸੀ ਨੰਗਲ ਦੇ ਵਿੱਚ ਆਏ ਸੀ ਤੇ ਅੱਜ ਦਾ ਸਾਡਾ ਮੁੱਖ ਮੰਤਵ ਸੀ ਜਿਹੜਾ ਕਿ ਆਗਾਮੀ ਲੋਕ ਸਭਾ ਚੋਣਾਂ ਜਿਹੜੀਆਂ ਆ ਰਹੀਆਂ ਨੇ, 1 ਜੂਨ ਨੂੰ ਪੰਜਾਬ ਦੇ ਵਿੱਚ ਹੋ ਰਹੀਆਂ, ਸਾਡੇ ਮਾਨਯੋਗ ਜ਼ਿਲ੍ਹਾ ਚੋਣਕਾਰ ਅਫਸਰ ਡਾਕਟਰ ਪ੍ਰੀਤੀ ਯਾਦਵ ਜੀ ਅਤੇ ਸਹਾਇਕ ਚੋਣਕਾਰ ਰਜਿਸਟ੍ਰੇਸ਼ਨ ਅਫਸਰ ਸਰਦਾਰ ਰਾਜਪਾਲ ਸਿੰਘ ਜੀ ਸੇਖੋਂ, ਐਸਡੀਐਮ ਸ਼੍ਰੀ ਅਨੰਦਪੁਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਤਹਿਤ ਸਵੀਪ ਦੀਆਂ ਗਤੀਵਿਧੀਆਂ ਨੇ ਜਿਹੜੀਆਂ ਉਹ ਪੂਰੇ ਵਿਧਾਨ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕੀਤੀਆਂ ਜਾ ਰਹੀਆਂ। ਉਸੇ ਤਹਿਤ ਅਸੀਂ ਅੱਜ ਸ਼ਿਵਾਲਿਕ ਕਾਲਜ ਆਫ ਫਾਰਮੇਸੀ ਨੰਗਲ ਦੇ ਵਿੱਚ ਆਏ ਸੀ। ਇੱਥੇ ਆਉਣ ਦਾ ਸਾਡਾ ਮੁੱਖ ਮੰਤਵ ਸੀ ਕਿ ਜਿਹੜੇ ਵਿਦਿਆਰਥੀ ਨੇ ਔਰ ਸਟਾਫ ਹੈ, ਉਹਨਾਂ ਦੇ ਨਾਲ 1 ਜੂਨ ਦੀਆਂ ਚੋਣਾਂ ਦੇ ਸੰਬੰਧੀ ਗੱਲਬਾਤ ਕੀਤੀ ਜਾਵੇ। ਵਿਦਿਆਰਥੀ ਨੇ ਜਿਹੜੇ ਇੱਥੋਂ ਦੇ, ਉਹਨਾਂ ਨੂੰ ਵੋਟਾਂ ਦੇ ਸੰਬੰਧੀ ਜਾਗਰੂਕ ਕੀਤਾ ਜਾਵੇ। ਵਿਦਿਆਰਥੀਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਔਰ ਉਹਨਾਂ ਨੂੰ ਦੱਸਿਆ ਗਿਆ ਕਿ 4 ਮਈ ਤੱਕ ਜੇਕਰ ਕੋਈ ਵੋਟਰ ਰਹਿ ਗਿਆ, ਵੋਟ ਨਹੀਂ ਬਣਾ ਸਕਿਆ, ਉਹ 4 ਮਈ ਤੱਕ ਆਪਣੀ ਵੋਟ ਬਣਾ ਸਕਦਾ ਹੈ। ਤੇ ਉਸ ਤੋਂ ਬਾਅਦ ਦੂਸਰੀ ਗੱਲ ਇਹ ਹੈ ਕਿ 1 ਜੂਨ ਨੂੰ ਜਿੱਥੇ ਅਸੀਂ ਸਾਰਿਆਂ ਨੇ ਆਪਣੀ ਵੋਟ ਪਾਉਣੀ ਨਿਸ਼ਚਿਤ ਕਰਨੀ ਹੈ, ਉਸ ਦੇ ਨਾਲ ਨਾਲ ਅਸੀਂ ਇਹ ਵੀ ਇਨਸ਼ੋਰ ਕਰਨਾ ਕਿ ਸਾਡਾ ਪਰਿਵਾਰ ਔਰ ਸਾਡਾ ਆਂਢ ਗੁਆਂਢ, ਗਲੀ ਮੁਹੱਲਾ ਹੈ ਜਿਹੜਾ, ਸਾਰੇ ਹੀ ਸਾਡੇ ਜਿਹੜੇ ਗੁਆਂਢੀ ਨੇ, ਉਹ ਸਾਰੇ ਹੀ ਵੋਟ ਕਾਸਟ ਕਰਕੇ ਆਉਣ। ਸਾਡੀ ਇਹ ਨੈਤਿਕ ਜ਼ਿੰਮੇਵਾਰੀ ਬਣਦੀ ਹੈ। ਸੋ ਅਸੀਂ ਇਸ ਗੱਲ ਨੂੰ ਵੀ ਸੁਨਿਸ਼ਚਿਤ ਕਰਨਾ ਸਾਰਿਆਂ ਨੇ ਮਿਲ ਕੇ ਵਿਦਿਆਰਥੀਆਂ ਦੇ ਨਾਲ ਗੱਲ ਕੀਤੀ ਹੈ। ਤੇ ਤੀਸਰੀ ਗੱਲ ਜਿਹੜੀ ਮਹੱਤਵਪੂਰਨ ਗੱਲ ਸੀ, ਉਹ ਸੀ ਐਥੀਕਲ VOTING ਦੇ ਬਾਰੇ ਕਿ ਨੈਤਿਕ ਕਦਰਾਂ ਕੀਮਤਾਂ ਦੇ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੀ ਵੋਟ ਦਾ ਇਸਤੇਮਾਲ ਕਰਨਾ ਹੈ। ਭਾਵ ਕਿ ਕਿਸੇ ਵੀ ਤਰ੍ਹਾਂ ਦੇ ਡਰ ਦੇ ਵਿੱਚ, ਕਿਸੇ ਦਬਾਅ ਦੇ ਵਿੱਚ, ਕਿਸੇ ਵੀ ਜਾਤ, ਧਰਮ, ਇਲਾਕਾ ਜਾਂ ਭਾਸ਼ਾ ਦੇ ਪਿੱਛੇ ਨਹੀਂ ਜਾਣਾ, ਕਿਸੇ ਲੋਭ ਜਾਂ ਲਾਲਚ ਦੇ ਵਿੱਚ ਨਹੀਂ ਆਉਣਾ ਔਰ ਬਿਲਕੁਲ ਇਮਾਨਦਾਰੀ ਦੇ ਨਾਲ ਆਪਣੀ ਵੋਟ ਪਾਉਣੀ ਹੈ ਔਰ ਇੱਕ ਅਜਿਹੇ ਉਮੀਦਵਾਰ ਨੂੰ ਵੋਟ ਪਾਉਣੀ ਹੈ ਜਿਹੜਾ ਕਿ ਸਾਡੇ ਸਮਾਜ ਦੇ ਲਈ ਔਰ ਸਾਡੇ ਦੇਸ਼ ਦੇ ਲਈ ਚੰਗਾ ਸਾਬਤ ਹੋ ਸਕੇ।